ਮੰਤਰੀ ਲਾਲਜੀਤ ਸਿੰਘ ਭੁੱਲਰ ਦਾ ਕਹਿਣਾ, ਪੰਜਾਬ 'ਚ ਸਰਕਾਰੀ ਬੱਸਾਂ ਔਰਤਾਂ ਲਈ ਮੁਫਤ ਸਫ਼ਰ ਰਹੇਗਾ ਜਾਰੀ। ਲੜਕੀ ਨੂੰ ਜ਼ਬਰਦਸਤੀ ਕਿੰਨਰ ਬਣਾਉਣ ਦੇ ਮਾਮਲੇ 'ਚ ਦੋ ਕਿੰਨਰ ਸਮੁਦਾਇ ਆਹਮੋ ਸਾਹਮਣੇ, ਬਾਅਦ 'ਚ ਹੋਇਆ ਰਾਜੀਨਾਮਾ। ਅੰਮ੍ਰਿਤਸਰ 'ਚ ਨਾਬਾਲਿਗ ਲੜਕੀ ਦਾ ਹੋ ਰਿਹਾ ਸੀ ਵਿਆਹ, ਮੌਕੇ ਤੇ ਪਹੁੰਚ ਸਮਾਜ ਸੇਵੀ ਸੰਸਥਾ ਨੇ ਰੁਕਵਾਇਆ ਵਿਆਹ। ਪੰਜਾਬ 'ਚ ਵਾਪਰਿਆ ਦਰਦਨਾਕ ਹਾਦਸਾ, 6 ਭੈਣਾਂ ਦੇ ਇਕਲੌਤੇ ਭਰਾ ਸਣੇ ਦੋ ਦੀ ਮੌਤ। ਪੰਜਾਬ ਪੁਲਿਸ 'ਚ ਫੇਰ ਬਦਲ, ਡੀਐਸਪੀ ਸਮਾਣਾ ਸਣੇ ਤਿੰਨ ਪੀਪੀਐਸ ਅਧਿਕਾਰੀਆਂ ਦਾ ਤਬਾਦਲਾ। ਪੰਜਾਬ 'ਚ ਕਰੋਨਾ ਕਾਰਨ ਬਜ਼ੁਰਗ ਮਹਿਲਾ ਦੀ ਮੌਤ, ਪਰਿਵਾਰ ਨੂੰ ਭੇਜਿਆ ਗਿਆ ਇਕਾਂਤਵਾਸ। ਭਾਰਤ ਯੂਕੇ ਇਤਿਹਾਸਕ ਮੁਕਤ ਵਪਾਰ ਸਮਝੌਤੇ ਤੇ ਸਹਿਮਤ, ਨਵੇਂ ਆਰਥਿਕ ਮੌਕੇ ਖੋਲ੍ਹੇਗਾ ਐਫਟੀਏ। ਪ੍ਰੇਮ ਸੰਬੰਧਾਂ ਨੇ ਲਿਆ ਖੂਨੀ ਮੋੜ, ਮੰਗੇਤਰ ਦੇ ਘਰੋਂ ਮਿਲੀ ਨੌਜਵਾਨ ਦੀ ਲਾਸ਼। ਜੇਲ੍ਹ 'ਚ ਕੈਦੀ ਕੋਲੋਂ ਨਸ਼ੀਲੀਆਂ ਗੋਲੀਆਂ ਹੋਈਆਂ ਬਰਾਮਦ। ਚਿੰਨਾਸਵਾਮੀ ਸਟੇਡੀਅਮ ਹਾਦਸਾ, ਮ੍ਰਿਤਕਾਂ ਦੇ ਪਰਿਵਾਰਾਂ ਨੂੰ ਹੁਣ 10 ਲੱਖ ਦੀ ਬਜਾਏ ਮਿਲੇਗਾ 25 ਲੱਖ ਮੁਆਵਜ਼ਾ।